ਔਰ ਇਸ ਪਰਿਵਾਰ ਨੂੰ ਆਪਣੇ ਦਰਬਾਰ ਤੋਂ ਮੁਸੀਬਤਾਂ ਖੁਸ਼ਹਾਲ ਕਰੋ। ਦੁਨੀਆ ਦੀਆਂ ਤਮਾਮ ਖੁਸ਼ੀਆਂ ਇਸ ਪਰਿਵਾਰ ਨੂੰ।
ਹਾਂਜੀ, welcome back on our YouTube channel Fateh Vlog. ਤੇ ਹੁਣ ਆਪਾਂ ਨਿਕਲ ਚੁੱਕੇ ਹਾਂ ਘਰੋਂ, ਠੀਕ ਹੈ ਜੀ, ਗੋਬਿੰਦਗੜ੍ਹ ਤੋਂ। ਤੇ ਗੋਬਿੰਦਗੜ੍ਹ ਤੋਂ ਜਿਹੜੀ ਰੋਡ ਇਹ ਜਾਂਦੀ ਹੈਗੀ, ਸਿੱਧੀ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈਗੀ। ਤੇ ਜਿਹੜੀਆਂ ਸੰਗਤਾਂ ਬਾਕੀ ਦੀਆਂ ਆਉਣਗੀਆਂ, ਮਤਲਬ ਕਿਸੇ ਵੀ ਸਾਈਡ ਤੋਂ ਆਉਂਦੀਆਂ ਨੇਗੀਆਂ, ਤਾਂ ਮੇਨ ਆਪਾਂ ਨੂੰ ਫਤਿਹਗੜ੍ਹ ਸਾਹਿਬ ਜਿਹੜੀ ਰੋਡ ਆ ਗਈ ਉਹ 'ਤੇ ਮਿਲਣਗੀਆਂ। ਕਿਉਂਕਿ ਆਪਾਂ ਜਿਹੜਾ ਰਸਤਾ ਜਾ ਰਹੇ ਹੈਗੇ, ਮੈਂ ਤੁਹਾਨੂੰ ਦੱਸ ਰਹੀ ਹੈਗੀ ਕਿ ਇਹ ਗੋਬਿੰਦਗੜ੍ਹ ਤੋਂ ਆਗਾ। ਤੁਸੀਂ ਸਾਹਮਣੇ ਫਾਟਕ ਦੇਖ ਰਹੇ ਹੋਗੇ ਤੇ ਇੱਥੋਂ ਆਪਾਂ ਨੇ ਲੈਫਟ ਸਾਈਡ ਨੂੰ ਆਪਣਾ ਲੈਫਟ ਹੈਂਡ ਨੂੰ ਟਰਨ ਕਰ ਜਾਣਾ, ਜਿੱਧਰ ਟੋਡਰ ਮੱਲ ਦੀ ਹਵੇਲੀ ਹੈਗੀ, ਜਿੱਥੇ ਮਤਲਬ ਕਿ ਅੱਜ ਦੀ ਜਿਹੜੀ ਆਪਣੀ ਲੋਕੇਸ਼ਨ ਹੈਗੀ, ਤੁਸੀਂ ਦੇਖ ਰਹੇ ਹੋ ਟੋਡਰ ਮੱਲ ਦੀ ਹਵੇਲੀ ਆਪਾਂ ਕ੍ਰਾਸ ਕਰ ਚੁੱਕੇ ਹੈਗੇ। ਤੇ ਅੱਜ ਆਪਾਂ ਚੱਲਾਂਗੇ ਬਾਬਾ ਬੰਦਗੀ ਸਾਹਿਬ। ਤੇ ਇੱਥੋਂ ਤੁਸੀਂ ਸਾਹਮਣੇ ਦੇਖ ਰਹੇ ਹੋਗੇ ਕਿ ਆਪਾਂ ਨੂੰ ਗੁਰੂ ਘਰ ਦਿਖਣਾ ਸ਼ੁਰੂ ਹੋ ਗਿਆ, ਠੀਕ ਹੈ ਜੀ, ਗੁਰਦੁਆਰਾ ਸਾਹਿਬ। ਤੇ ਮੇਨ ਰੋਡ ਤੇ ਆਪਾਂ ਚੜਾਂਗੇ, ਉੱਥੋਂ ਆਪਾਂ ਫਿਰ ਲੈਫਟ ਸਾਈਡ ਨੂੰ ਟਰਨ ਕਰ ਠੀਕ ਹੈ ਜੀ, ਸਾਹਮਣੇ।
ਤੇ ਇੱਥੋਂ ਸਾਹਮਣੇ ਤੋਂ ਤੁਸੀਂ ਦੇਖ ਰਹੇ ਹੋ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰੂ ਘਰ ਆ ਗਿਆ, ਗੁਰਦੁਆਰਾ ਸਾਹਿਬ। ਤੇ ਇੱਧਰ ਰੋਜ਼ਾ ਸ਼ਰੀਫ ਆ ਗਿਆ ਸਾਹਮਣੇ ਬਿਲਕੁਲ। ਦੇਖੋ, ਦੋ ਧਰਮਾਂ ਦਾ ਸੁਮੇਲ ਆ ਗਿਆ, ਹੈ ਨਾ। ਤੇ ਇੱਥੋਂ ਮਤਲਬ ਆਪਾਂ ਨੇ ਜਾਣਾ ਗਾ ਤੇ ਇੱਥੋਂ ਅੱਗੇ ਥੋੜ੍ਹਾ ਜਿਹਾ ਜਾ ਕੇ ਜਿੱਧਰ ਪੁਲਿਸ ਕੈਂਟੀਨ ਬਣੀ ਹੋਈ ਹੈਗੀ, ਉੱਥੇ ਜਾ ਕੇ ਫਿਰ ਲੈਫਟ ਸਾਈਡ ਲਿਖਿਆ ਹੋਇਆ ਕਿ ਇੱਥੇ ਬੋਰਡ 'ਤੇ ਲਿਖਿਆ ਵੀ ਹੋਇਆ ਬਾਬਾ ਬੰਦਗੀ ਸਾਹਿਬ, ਪੜ੍ਹ ਰਹੇ ਹੋਗੇ ਤੁਸੀਂ ਦਰਗਾਹ ਸ਼ਰੀਫ, ਹੈ ਨਾ। ਤੇ ਇੱਥੋਂ ਫਿਰ ਤੁਸੀਂ ਨੇ ਲੈਫਟ ਸਾਈਡ ਜਾਣਾ ਗਾ, ਹੈ ਨਾ, ਤੇ ਟਰਨ ਕਰਕੇ ਫਿਰ ਤੁਸੀਂ ਨੇ ਰਾਈਟ ਸਾਈਡ ਜਾਣਾ ਗਾ, ਮਤਲਬ ਬਿਲਕੁਲ ਲਾਸਟ 'ਤੇ। ਤੇ ਜਿਹੜੀ ਇਹ ਰੋਡ ਜਾਊਗੀ ਇੱਥੋਂ ਰਾਈਟ ਸਾਈਡ ਨੂੰ, ਤੇ ਉਹ ਬਿਲਕੁਲ ਜਾ ਕੇ ਬਾਬਾ ਬੰਦਗੀ ਸਾਹਿਬ 'ਤੇ ਹੀ ਸਮਾਪਤ ਹੋਊਗੀ, ਤੁਸੀਂ ਦੇਖੋਗੇ, ਠੀਕ ਹੈ ਜੀ। ਤੇ ਹੁਣ ਇੱਥੋਂ ਆਪਾਂ ਨੂੰ ਬਾਜ਼ਾਰ ਜਿਹੜਾ ਮੇਲਾ ਸਾਰਾ ਦਿਖਣਾ ਸ਼ੁਰੂ ਹੋ ਗਿਆ। ਤੇ ਮੈਂ ਪਹਿਲਾਂ ਹੀ ਸੰਗਤਾਂ ਨੂੰ ਦੱਸ ਦਿਆਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਦਾ ਬਟਨ ਦਬਾ ਦਿਓ ਤੇ ਕਮੈਂਟ ਕਰਕੇ ਦੱਸਿਓ ਸੰਗਤਾਂ ਕਿੱਥੋਂ ਕਿੱਥੋਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਕਿੰਨਾ ਕਿੰਨਾ ਨੇ ਹੁਣ ਤੱਕ ਵਲੌਗ ਦੇ ਵਿੱਚ ਆਪਣੇ ਆਪ ਨੂੰ ਦੇਖ ਲਿਆ, ਤੇ ਜਿਨ੍ਹਾਂ ਨੇ ਨਹੀਂ ਵੀ ਦੇਖਿਆ, ਮਤਲਬ ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈਗੀ ਹੈ ਨਾ ਆ ਕੇ ਇੱਥੇ, ਤੇ ਉਹ ਜ਼ਰੂਰ ਮਤਲਬ ਕਮੈਂਟ ਬਾਕਸ ਦੇ ਵਿੱਚ ਕਰਨ ਕਿ ਅਸੀਂ ਹਾਜ਼ਰੀ ਲਵਾ ਚੁੱਕੇ ਹਾਂ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਮਤਲਬ ਅਸੀਂ ਗੱਡੀ ਪਾਰਕਿੰਗ ਦੇ ਵਿੱਚ ਲਾ ਕੇ ਤੇ ਹੁਣ ਆਪਾਂ ਚੱਲਾਂਗੇ ਮੇਲੇ ਵੱਲ ਨੂੰ। ਤੇ ਪਹਿਲਾਂ ਪਾਸ ਕਰਾਂਗੇ ਸਜਦਾ ਸਲਾਮ ਤੇ ਤੁਹਾਨੂੰ ਵੀ ਕਰਵਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਨਿਕਲ ਕੇ ਇੱਥੋਂ ਚੱਲਿਆਂਗੇ ਤੇ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਹੀ ਮਤਲਬ ਜਿੰਨੀਆਂ ਵੀ ਛਬੀਲਾਂ ਹੋ ਗਈਆਂ, ਲੰਗਰ ਹੋ ਗਏ, ਇੱਥੋਂ ਹੀ ਸਟਾਰਟ ਹੋ ਗਏ ਸੀਗੇ।
ਅਤੇ ਨਾ ਮਤਲਬ ਬਾਕੀ ਹੋਰ ਦੀਆਂ ਹੋਰ ਗੱਲਾਂ ਦੀਆਂ ਗੱਲਾਂ, ਇੰਨੀ ਜ਼ਿਆਦਾ ਧੁੱਪ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਇਹ ਪੈ ਰਹੀ ਸੀਗੀ ਅਤੇ ਥਾਂ ਥਾਂ 'ਤੇ ਟੈਂਟ ਵੀ ਲੱਗੇ ਹੋਏ ਸੀ। ਤੁਸੀਂ ਦੇਖ ਰਹੇ ਹੋ ਸੰਗਤਾਂ ਆਰਾਮ ਕਰ ਰਹੀਆਂ ਨੇਗੀਆਂ। ਜਦੋਂ ਅਸੀਂ ਗਏ ਸੀਗੇ ਉਦੋਂ ਹਜੇ ਰਸ਼ ਘੱਟ ਸੀਗਾ, ਜਦੋਂ ਅਸੀਂ ਨਿਕਲੇ ਇੰਨਾ ਜ਼ਿਆਦਾ ਰਸ਼ ਸੀਗਾ। ਮਤਲਬ ਲੋਕਾਂ ਦਾ ਇਹ ਪਿਆਰ ਅਤੇ ਉਤਸ਼ਾਹ ਹੀ ਹੈਗਾ ਜਿਹੜਾ ਉਹਨਾਂ ਨੂੰ ਇੱਥੇ ਤੱਕ ਖਿੱਚ ਕੇ ਲੈ ਕੇ ਆਇਆ, ਕਿਉਂਕਿ ਇੰਨੀ ਗਰਮੀ ਦੇ ਵਿੱਚ ਅਸੀਂ ਬਾਹਰ ਨਿਕਲਣ ਲੱਗੇ ਉਹ ਕਰਦੇ ਆਂਗੇ ਕਿ ਵੀ ਨਹੀਂ, ਬਹੁਤ ਜ਼ਿਆਦਾ ਗਰਮੀ ਹੈਗੀ। ਅਤੇ ਲੰਗਰ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਚੱਲ ਰਿਹਾ ਹੈਗਾ। ਇਹ ਵੀ ਆਪਾਂ ਇੱਕ ਤਰ੍ਹਾਂ ਨਾਲ ਸੰਗਤਾਂ ਦਾ ਪਿਆਰ ਅਤੇ ਸਤਿਕਾਰ ਹੀ ਕਹਾਂਗੇ ਅਤੇ ਉਹਨਾਂ ਦਾ ਇੱਕ ਤਰ੍ਹਾਂ ਨਾਲ ਸਜਦਾ ਸਲਾਮ ਕਹਾਂਗੇ। ਅਤੇ ਹੁਣ ਆਪਾਂ ਬਿਲਕੁਲ ਦਰਗਾਹ ਦੇ ਸਾਹਮਣੇ ਆ ਚੁੱਕੇ ਆਂਗੇ ਅਤੇ ਇੱਥੇ ਤੁਸੀਂ ਦੇਖ ਰਹੇ ਹੋਗੇ ਕਿ ਜਿੰਨੀ ਸ਼ਰਧਾ ਦੇ ਨਾਲ ਸੰਗਤਾਂ ਅੰਦਰੋਂ ਆ ਰਹੀਆਂ ਨੇਗੀਆਂ ਅਤੇ ਜਾ ਵੀ ਰਹੀਆਂ ਨੇਗੀਆਂ, ਠੀਕ ਹੈ ਜੀ। ਅਤੇ ਬਾਕੀ ਹੁਣ ਨਾ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਤੁਸੀਂ ਦੇਖੋ ਕਿ ਲਿਖਿਆ ਹੋਇਆ ਹੈ ਸਮਾਂ ਜਿਹੜਾ 400 ਹਿਜਰੀ ਦਾ ਟਾਈਮ ਲਿਖਿਆ ਹੋਇਆ ਹੈਗਾ, ਠੀਕ ਹੈ ਜੀ। ਅਤੇ ਹੁਣ ਆਪਾਂ ਐਂਟਰ ਹੋਵਾਂਗੇ ਤੇ ਤੁਸੀਂ ਦੇਖੋ ਡੈਕੋਰੇਸ਼ਨ ਮੈਂ ਕਹਿੰਦੀ ਇੰਨੀ ਕੁ ਜ਼ਿਆਦਾ ਸੋਹਣੀ ਕੀਤੀ ਹੋਈ ਹੈਗੀ। ਅਤੇ ਜਿਹੜੀ ਹਾਂ ਬਾਕੀ ਨਾ ਹਿਸਟਰੀ, ਤੁਸੀਂ ਕਹੋਗੇ ਕਿ ਹਿਸਟਰੀ ਬਾਰੇ ਕੁਛ ਬੋਲਿਆ ਨਹੀਂ। ਵੈਸੇ ਮੈਂ ਹਰੇਕ ਵਲੋਗ ਦੇ ਵਿੱਚ ਹਿਸਟਰੀ ਬਾਰੇ ਬੋਲਦੀ ਹੁੰਦੀ ਹੈਗੀ, ਪਰ ਇਸ ਬਾਬਾ ਬੰਦਗੀ ਸਾਹਿਬ ਦੇ ਬਾਰੇ ਸਾਰੀ ਹਿਸਟਰੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਤੁਹਾਨੂੰ ਪ੍ਰੋਵਾਈਡ ਕਰ ਦਿੰਦੀ ਹਾਂ, ਉਹਦੇ ਵਿੱਚ ਤੁਹਾਨੂੰ ਸਾਰੀ ਹਿਸਟਰੀ ਮਿਲ ਜੂਗੀ।
ਕੋਸ਼ਿਸ਼ ਤੇ ਬੜੀ ਕੀਤੀ, ਕੋਸ਼ਿਸ਼ ਤੇ ਬੜੀ ਕੀਤੀ, ਕੋਸ਼ਿਸ਼ ਤੇ ਬੜੀ ਕੀਤੀ, ਉਹ ਲੋਕਾਂ ਨੇ ਮਿਟਾਵਣ ਦੀ। ਕੋਸ਼ਿਸ਼ ਤੇ ਬੜੀ ਕੀਤੀ, ਲੋਕਾਂ ਨੇ ਮਿਟਾਵਣ ਦੀ। ਕੋਸ਼ਿਸ਼ ਤੇ ਬੜੀ ਕੀਤੀ, ਲੋਕਾਂ ਨੇ ਮਿਟਾਵਣ ਦੀ। ਬੰਦਗੀ ਸਾਹਿਬ ਦੀ ਯਾਰੀ ਦੇ, ਬੰਦਗੀ ਸਾਹਿਬ ਦੀ ਯਾਰੀ ਦੇ ਅਹਿਸਾਨ ਨੇ।
ਅਤੇ ਇਹ ਸੀਗੇ ਸੀਨਾ ਕਵਾਲ, ਜਿਹੜੇ ਕਿ ਕਿਸੇ ਮਤਲਬ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਤਕਰੀਬਨ ਤਕਰੀਬਨ ਸਾਰੇ ਹੀ ਜਿਹੜੇ ਵੀਰ ਭਾਈ ਜਿੰਨੇ ਵੀ ਕਵਾਲੀਆਂ ਸੁਣਦੇ ਨੇਗੇ ਜਾਂ ਕਵਾਲੀਆਂ ਸੁਣਦੇ ਚਾਹਵਾਨ ਨੇ, ਹੈ ਨਾ, ਉਹ ਸਾਰੇ ਹੀ ਮਤਲਬ ਇੰਟਰਸਟਡ ਹੁੰਦੇ ਨੇ ਜਿਹੜੇ ਵੀ, ਉਹ ਸਾਰੇ ਇਹਨਾਂ ਬਾਰੇ ਜਾਣਦੇ ਨੇਗੇ ਭਲੀ ਭਾਂਤ, ਉਹਨਾਂ ਨੂੰ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਇਹਨਾਂ ਦੇ ਬਾਰੇ। ਅਤੇ ਆਪਾਂ ਜਦੋਂ ਨੰਨੇ ਦੇ ਬਰਥਡੇ ਟਾਈਮ ਕਵਾਲੀਆਂ ਕਰਵਾਈਆਂ ਸੀ, ਉਸ ਟਾਈਮ ਵੀ ਆਪਾਂ ਨੇ ਇਹਨਾਂ ਨੂੰ ਇਨਵਾਈਟ ਕੀਤਾ ਸੀਗਾ ਅਤੇ ਬਹੁਤ ਹੀ ਜ਼ਿਆਦਾ ਰੌਣਕ ਮੇਲਾ ਬੰਨ੍ਹਿਆ ਸੀਗਾ ਇਹਨਾਂ ਨੇ, ਵੀਰ ਜੀ ਹੋਣਾਂ ਨੇ, ਅਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਕਵਾਲੀਆਂ ਸੁਣਾਈਆਂ ਸੀਗੀਆਂ। ਅਤੇ ਇੱਧਰ ਤੁਸੀਂ ਵੀਰ ਦੇਖ ਰਹੇ ਹੋ ਸੇਵਾ ਦੇ ਵਿੱਚ ਮਸਤ ਮਗਨ ਹੋਏ ਹੋਏ ਸੀਗੇ ਅਤੇ ਸੋਚਿਆ ਕਿ ਇਹਨਾਂ ਦੀ ਵੀ ਕਲਿੱਪ ਬਣਾ ਲਈ ਜਾਵੇ। ਅਤੇ ਹੁਣ ਆਪਾਂ ਚੱਲਦੇ ਆਂਗੇ, ਠੀਕ ਹੈ ਜੀ, ਅੱਗੇ। ਅਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਸ਼ਰਧਾ ਲੋਕਾਂ ਦੇ ਵਿੱਚ ਇੰਨੀ ਹੈ ਕਿ ਇੱਥੇ ਛਬੀਲ ਦਾ ਤਾਂ ਕੋਈ ਕਮੀ ਹੈ ਹੀ ਨਹੀਂ ਸੀ, ਹੈ ਨਾ। ਉਹ ਕਿਹੜੀ ਚੀਜ਼ ਸੀ ਜਿਸ ਚੀਜ਼ ਦਾ ਇੱਥੇ ਲੰਗਰ ਨਹੀਂ ਸੀ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਬੰਧ ਕੀਤਾ ਹੋਇਆ ਸੀਗਾ।
ਅਤੇ ਡੈਕੋਰੇਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਕੀਤੀ ਹੋਈ ਸੀ। ਕੋਈ ਲੰਗਰ ਦੀ ਕਮੀ ਨਹੀਂ ਸੀ, ਕਿਸੇ ਚੀਜ਼ ਦੀ ਕੋਈ ਘਾਟ ਕਹੀ ਨਹੀਂ। ਵੈਸੇ ਐਵੇਂ ਦੀਆਂ ਥਾਵਾਂ 'ਤੇ ਐਵੇਂ ਹੁੰਦਾ ਗਾ ਕਿ ਲੋਕਾਂ ਦੀ ਸ਼ਰਧਾ ਜਿਹੜੀ ਪਿਆਰ ਉਹ ਇੱਥੇ ਹੀ ਦਿਖਾਈ ਦਿੰਦਾ ਹੁੰਦਾ ਗਾ, ਹੈ ਨਾ। ਅਤੇ ਇੱਥੇ ਕਿਸੇ ਚੀਜ਼ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਕਿੰਨਾ ਕੁ ਲੋਕਾਂ ਦੇ ਵਿੱਚ ਸ਼ਰਧਾ। ਮੈਂ ਕਹਿੰਦੀ ਹਾਂ ਕਿ ਵੀ ਮਤਲਬ ਕਿੱਥੋਂ ਕਿੱਥੋਂ ਦੁਨੀਆ ਆਈ ਹੋਈ ਸੀਗੀ ਅਤੇ ਕਈ ਲੋਕ ਤਾਂ ਪਾਕਿਸਤਾਨ ਤੋਂ ਵੀਜ਼ੇ ਲਗਵਾ ਕੇ ਇੱਥੇ ਤੱਕ ਆਉਂਦੇ ਨੇਗੇ। ਉਹਨਾਂ ਦੀ ਇੰਨੀ ਸ਼ਰਧਾ ਕਿ ਉਹ ਸਾਲ ਬਾਅਦ ਇੱਥੇ ਆਉਂਦੇ ਹੀ ਆਉਂਦੇ ਨੇਗੇ। ਪਿਛਲੀ ਵਾਰੀ ਕਮੈਂਟ ਬਾਕਸ ਦੇ ਵਿੱਚ ਪਾਕਿਸਤਾਨ ਤੋਂ ਵੀ ਕਮੈਂਟ ਆਏ ਹੋਏ ਸੀਗੇ, ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਆ ਕੇ ਗਏ ਆਂਗੇ ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਕਮੈਂਟਾਂ ਦੇ ਵਿੱਚ ਅਗਲਾ ਦੱਸਦਾ ਨਾ ਵੀ ਅਸੀਂ ਇੱਥੋਂ ਇੱਥੋਂ ਪਹੁੰਚੇ ਹੋਏ ਆਂਗੇ। ਅਤੇ ਸ਼ੰਮੀ ਭਲਵਾਨ ਜੀ ਆ ਚੁੱਕੇ ਨੇਗੇ, ਜਿਹੜੇ ਇੱਥੇ ਗੱਦੀ ਨਸ਼ੀਨ ਨੇ ਇਸ ਟਾਈਮ, ਅਤੇ ਬਹੁਤ ਹੀ ਜ਼ਿਆਦਾ ਪਿਆਰ ਦੇ ਸਤਿਕਾਰ ਦੇ ਜਿਹੜੇ ਇਹ ਪਾਤਰ ਨੇਗੇ, ਕਿਉਂਕਿ ਇੰਨੀ ਜ਼ਿਆਦਾ ਸਾਦਗੀ ਇਹਨਾਂ ਦੇ ਵਿੱਚ। ਮੈਂ ਜਦੋਂ ਵੀ ਇਹਨਾਂ ਨੂੰ ਮਿਲਦੀ ਹਾਂ ਤਾਂ ਇਹਨਾਂ ਦੇ ਇਹੀ ਬਾਣਾ ਹੁੰਦਾ ਗਾ, ਹੈ ਨਾ। ਨਹੀਂ ਤਾਂ ਆਪਾਂ ਨਿੱਤ ਨਵੇਂ ਕੱਪੜੇ ਬਦਲਦੇ ਆਂਗੇ, ਕਿਹਦਾ ਜੀਅ ਨਹੀਂ ਕਰਦਾ ਹੈਗਾ, ਪਰ ਇਹਨਾਂ ਦੇ ਵਿੱਚ ਇੰਨੀ ਸਾਦਗੀ ਹੈ ਕਿ ਇਹਨਾਂ ਦੇ ਹਮੇਸ਼ਾ ਇਹੀ ਬਾਣਾ ਪਾਇਆ ਹੁੰਦਾ ਗਾ। ਅਤੇ ਉਹ ਕਹਿੰਦੇ ਨੇ ਕਿ ਸਰਕਾਰ ਨੇ ਆਪਣੇ ਰੰਗ ਦੇ ਵਿੱਚ ਰੰਗਿਆ ਹੋਇਆ ਅਤੇ ਮੈਂ ਇਹਨੂੰ ਇਹੀ ਰੰਗ ਵਧੀਆ ਲੱਗਦਾ ਅਤੇ ਮੈਨੂੰ ਇਹੀ ਰੰਗ ਭਾਉਂਦਾ ਗਾ ਅਤੇ ਹਮੇਸ਼ਾ ਉਹਨਾਂ ਦੇ ਇਹੀ ਬਾਣਾ ਪਾਇਆ ਹੋਇਆ ਹੁੰਦਾ ਗਾ, ਹੈ ਨਾ। ਅਤੇ ਤੁਸੀਂ ਦੇਖ ਰਹੇ ਹੋਗੇ ਕਿ ਜਦੋਂ ਵੀ ਅਸੀਂ ਜਾਂਦੇ ਹੈਗੇ, ਤੁਸੀਂ ਪਹਿਲਾਂ ਵੀ ਵਲੋਗ ਦੇ ਵਿੱਚ ਦੇਖਿਆ ਹੈਗਾ ਕਿ ਬਹੁਤ ਹੀ ਮਾਣ ਸਤਿਕਾਰ ਦੇ ਨਾਲ ਗੱਲ ਕਰਦੇ ਨੇ ਕਿ ਤੁਸੀਂ ਕਦੋਂ ਵੀ ਜਾਓਗੇ ਉਹਨਾਂ ਨੂੰ ਖਿੜੇ ਮੱਥੇ ਤੁਹਾਡੇ ਨਾਲ ਗੱਲਬਾਤ ਕਰਨਗੇ ਅਤੇ ਤੁਸੀਂ ਜਦੋਂ ਵੀ ਫਰਿਆਦ ਕਰਨ ਲਈ ਕਹੋਗੇ ਉਦੋਂ ਹੀ ਇਹ ਤੁਹਾਡੇ ਲਈ ਫਰਿਆਦ ਕਰਨਗੇ, ਹੈ ਨਾ। ਕਿਉਂਕਿ ਅਸੀਂ ਤਾਂ ਇਹਨਾਂ ਦੇ ਨਾਲ ਵਿਚਰਦੇ ਆਂਗੇ, ਸਾਨੂੰ ਤਾਂ ਪਤਾ ਗਾ। ਅਤੇ ਬਹੁਤ ਹੀ ਜਦੋਂ ਐਵੇਂ ਦੀ ਮਤਲਬ ਥਾਂ ਦੇ ਉੱਪਰ ਅਸੀਂ ਜਾਂਦੇ ਹਾਂ ਅਤੇ ਜਦੋਂ ਫਿਰ ਉੱਥੇ ਜਿਹੜੇ ਉੱਥੇ ਦੇ ਭਗਤ ਹੁੰਦੇ ਨੇਗੇ, ਉਹ ਜਦੋਂ ਪਿਆਰ ਸਤਿਕਾਰ ਦਿੰਦੇ ਤਾਂ ਮੱਲੋ ਮੱਲੀ ਦਿਲ ਕਰਦਾ ਹੈ ਨਾ ਉੱਥੇ ਜਾਣ ਨੂੰ, ਕਿਉਂਕਿ ਉਹਨਾਂ ਦੇ ਹੀ ਹੱਥ ਹੁੰਦਾ ਸੰਗਤ ਨੂੰ ਜੋੜਨਾ ਤੋੜਨਾ, ਠੀਕ ਹੈ ਜੀ। ਅਤੇ ਮੈਂ ਕਹਿੰਦੀ ਅੱਜ ਚਾਦਰਾਂ ਇੰਨੀਆਂ ਕੁ ਚੜ੍ਹ ਰਹੀਆਂ ਸੀ ਸਰਕਾਰ ਦੇ, ਇੰਨਾ ਕੁ ਸਜਦਾ ਕਰਨ ਆਏ ਸੀ ਲੋਕ, ਕਿਉਂਕਿ ਇੱਥੇ ਸੁੱਖਾਂ ਬਾਹਰ ਆਉਂਦੀਆਂ ਨੇਗੀਆਂ। ਕੋਈ ਮਤਲਬ ਦੁੱਧ ਵਾਲਾ ਦੁੱਧ ਤੋਂ, ਕੋਈ ਪੁੱਤ ਵਾਲਾ ਪੁੱਤ ਤੋਂ, ਅਤੇ ਕੋਈ ਹੋਰ ਖੁਸ਼ੀ ਮੰਗਣ ਦਾ ਜਿਹੜਾ ਵੀ ਕੋਈ ਵੀ ਬੰਦਾ ਆਉਂਦਾ, ਉਹ ਮੈਂ ਕਹਿੰਦੀ ਝੋਲੀਆਂ ਭਰ ਕੇ ਜਾਂਦਾ ਵਾ, ਕੋਈ ਖਾਲੀ ਜਾਂਦਾ ਹੀ ਨਹੀਂ ਹੈਗਾ। ਜਿਹਨੂੰ ਪੁੱਤ ਚਾਹੀਦਾ ਉਹਨੂੰ ਪੁੱਤਰ ਦੀ ਦਾਤ, ਜਿਹਨੂੰ ਪੈਸਾ ਚਾਹੀਦਾ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਵੀ ਸੁੱਖ ਮੰਗਦੇ ਹੋ ਤਾਂ ਇੱਥੇ ਸੁੱਖ ਮੰਨਤ ਪੂਰੀ ਹੁੰਦੀ ਹੈ। ਇੱਕ ਵਾਰੀ ਅਜਮਾ ਕੇ ਜ਼ਰੂਰ ਦੇਖਿਓ ਅਗਰ ਤੁਸੀਂ ਆਓਗੇ, ਕਿਉਂਕਿ ਹਜੇ 2 ਦਿਨ ਦਾ ਮੇਲਾ ਬਾਕੀ ਹੈਗਾ, ਹੈ ਨਾ। ਅਤੇ ਅਸੀਂ ਅੱਜ ਆਏ ਆਂਗੇ, ਮੈਨੂੰ ਕਿਸੇ ਮਤਲਬ ਮੇਰੇ ਜਿਹੜੇ ਨੋਨ ਨੇ ਉਹਨਾਂ ਤੋਂ ਪਤਾ ਲੱਗਿਆ ਕਿ ਇੱਥੇ ਮੇਲਾ ਗਾ, ਨਹੀਂ ਤਾਂ ਅਸੀਂ ਬਿਲਕੁਲ ਨੇੜੇ ਬੈਠੇ ਆਂਗੇ, ਪਤਾ ਹੀ ਨਹੀਂ ਲੱਗਿਆ ਹੈਗਾ, ਹੈ ਨਾ। ਅਤੇ ਅਗਰ ਤੁਹਾਨੂੰ ਹੁਣ ਪਤਾ ਲੱਗ ਗਿਆ ਤਾਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ, ਜਿਹੜੇ ਨੇੜੇ ਤੇੜੇ ਦੇ ਨੇ। ਦੂਰ ਵਾਲੇ ਤਾਂ ਆਪਣੇ ਆਪ ਹੀ ਪੁੱਜ ਜਾਣਗੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਮੈਨੂੰ ਦੂਰ ਵਾਲਿਆਂ ਤੋਂ ਹੀ ਪਤਾ ਲੱਗਿਆ ਹੈਗਾ ਕਿ ਇੱਥੇ ਮੇਲਾ ਭਰਿਆ ਹੋਇਆ ਗਾ, ਹੈ ਨਾ। ਸੋ ਰਿਕੁਐਸਟ ਆ ਗਈ ਸਾਰਿਆਂ ਨੂੰ ਕਿ ਇੱਕ ਵਾਰੀ ਜ਼ਰੂਰ ਆਉਣਾ। ਅਤੇ ਹਾਂ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਸੰਗਤਾਂ ਕਿੱਥੋਂ ਕਿੱਥੋਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇਗੀਆਂ, ਅਤੇ ਬਾਕੀ ਨਾ ਵਲੋਗ ਦੱਸਿਓ ਕਿ ਕਿਵੇਂ ਦਾ ਬਣਿਆ। ਅਗਰ ਕੋਈ ਕਮੀ ਪੇਸ਼ੀ ਹੋਈ ਤਾਂ ਉਹਦੇ ਬਾਰੇ ਵੀ ਦੱਸਿਓ, ਕਿਉਂਕਿ ਨੈਗੇਟਿਵ ਕਮੈਂਟ ਵਾਲੇ ਵੀ ਵਾਧੂ ਬੈਠੇ ਹੁੰਦੇ ਨੇ ਮੇਰੇ ਵੀਰ, ਹੈ ਨਾ। ਸੋ ਚਲੋ ਆਪਾਂ ਨੂੰ ਕਿਸੇ ਗੱਲ ਦਾ ਕੋਈ ਗੁੱਸਾ ਗਿੱਲਾ ਨਹੀਂ, ਨੈਗੇਟਿਵ ਕਮੈਂਟ ਹੀ ਸਹੀ ਪਰ ਕਰਿਆ ਕਰੋ, ਕਿਉਂਕਿ ਉੱਥੋਂ ਹੀ ਪਤਾ ਲੱਗਦਾ ਸਾਨੂੰ ਕਿ ਚੈਨਲ ਕਿਸ ਤਰ੍ਹਾਂ ਜਾ ਰਿਹਾ ਹੈਗਾ, ਹੈ ਨਾ। ਉਹਨੇ ਹੀ ਸਾਨੂੰ ਗਾਈਡ ਕਰਨਾ ਹੁੰਦਾ ਗਾ। ਸੋ ਬਹੁਤ ਹੀ ਜ਼ਿਆਦਾ
ਰਿਕੁਐਸਟ ਆ ਗਈ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਪਾਇਓ, ਲਾਈਕ ਦਾ ਬਟਨ ਦਬਾ ਦਿਓ। ਤੇ ਹੁਣ ਮੈਂ ਲੈਂਦੀ ਹੈਗੀ ਇਜਾਜ਼ਤ ਤੇ ਤੁਸੀਂ ਦਰਸ਼ਨ ਮੇਲਾ ਦੇਖੋ ਤੇ ਮੇਲੇ ਨੂੰ ਭਰਵਾਂ ਹੁੰਗਾਰਾ ਦਿਓ। ਤੇ ਮੈਨੂੰ ਇੱਥੇ ਮੇਰੀਆਂ ਫਰੈਂਡ ਮਿਲੀ, ਮੈਨੂੰ ਬੜੀ ਖੁਸ਼ੀ ਹੋਈ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ। ਤੇ ਚਲੋ ਫਿਰ ਬਣੇ ਰਹੋ ਤੇ ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਤਾੜੀਆਂ ਦੱਬ ਕੇ ਲਾ ਦਿਓ ਇੱਕ ਵਾਰੀ ਜਰਾ।
ਸਿੱਧੇ ਰਾਹ ਤੂੰ ਮੈਨੂੰ ਪਾਈਂ ਸਤਿਗੁਰ, ਕਿਸੇ ਦੀਆਂ ਵੀ ਨਜ਼ਰਾਂ 'ਚ, ਕਿਸੇ ਦੀਆਂ ਵੀ ਨਜ਼ਰਾਂ 'ਚ ਤੂੰ ਬੁਰਾ ਨਾ ਮੈਨੂੰ ਬਣਾਈਂ ਸਤਿਗੁਰ। ਸਤਿਕਾਰ ਕਰਾਂ ਮੈਂ ਸਦਾ ਸਭਨਾਂ ਦਾ, ਸਤਿਕਾਰ ਕਰਾਂ ਮੈਂ ਸਦਾ ਸਭਨਾਂ ਦਾ, ਇਹ ਗੱਲ ਮੈਨੂੰ ਸਮਝਾਈ ਸਤਿਗੁਰ।
ਤੇ ਇੱਥੇ ਆਪਾਂ ਆਏ ਸੀਗੇ ਤੇ ਮੈਨੂੰ ਮੇਰੀਆਂ ਫਰੈਂਡ ਮਿਲ ਗਈਆਂ ਬਚਪਨ ਚਾਈਲਡਹੁੱਡ ਦੀਆਂ ਦੋਨੋਂ। ਇਹ ਮੇਰੇ ਨਾਲ ਇਕੱਠੀਆਂ ਹੀ ਪੜ੍ਹਦੀਆਂ ਹੁੰਦੀਆਂ ਸੀ, ਅਸੀਂ ਇੱਕੋ ਕਲਾਸ 'ਚ ਹੁੰਦੇ ਸੀ ਤਿੰਨੋਂ ਜਣੇ, ਤੇ ਮੈਨੂੰ ਮਿਲ ਗਏ ਅਚਾਨਕ।
ਮੈਂ ਸਦਾ ਖੁਸ਼ ਰਹਾਂ, ਇਹ ਗੱਲ ਮੈਨੂੰ ਨਾ ਕਦੇ ਭੁਲਾਈ ਮੇਰੇ ਸਤਿਗੁਰ।